ਸਤਿ ਸ੍ਰੀ ਅਕਾਲ ਜੀ। ਭਾਈ, Diwali ਦੇ ਸਭ ਨੂੰ ਮੁਬਾਰਕਾਂ ਔਰ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਸਭ ਨੂੰ। ਚੱਲਦੇ ਆ ਪਟਾਕੇ ਭਾਈ।
ਆ ਦੇ ਤੇ ਮੈਂ ਦੇਖਤਾ।
ਆ ਜਵਾਕ ਆ ਦੇਖ।
ਲੈ।
ਇੱਧਰ ਨਜ਼ਾਰਾ ਲੈ ਰਹੇ ਬੈਠ ਕੇ ਉਰੇ।
ਇਹ ਇੱਧਰ ਦੇਖ ਤੂੰ, ਕਿਹੜੇ ਹਿਸਾਬ ਨਾਲ ਚੱਲਦਾ ਕੰਮ ਲੈ।
ਹੋਰ। ਲੈ। ਕਿ ਕਿੰਨਾ ਪ੍ਰਦੂਸ਼ਣ ਹੋਇਆ ਹੁਣ ਅੱਜ?
ਪੋਲੂਸ਼ਨ।
ਕੱਲ ਦਾ ਜਾਂਦਾ, ਦੋ ਦੀਵਾਲੀਆਂ ਹੋ ਗਈਆਂ।
ਦੇਖ, ਤੇਰੇ ਹਿਸਾਬ ਨਾਲ ਹੁਣ ਦੇਖ ਲੈ।
ਹੈਂ?
ਤੈਨੂੰ ਪਤਾ ਹੀ, ਦੇਖ ਲੈ।
ਕਿੰਨਾ ਪ੍ਰਦੂਸ਼ਣ ਹੋਇਆ ਅੱਜ ਸਵੇਰੋਂ ਧੂੰਆਂ ਪੂਰਾ ਤਾ। ਅੱਜ ਦਾ ਅੱਜ ਹੁਣ ਅਗਲਾ ਸ਼ਹਿਰਾਂ ਵਾਲਾ ਆਇਆ ਜਾਂ ਪਿੰਡਾਂ ਕਿੰਨੀ ਨੂੰ ਹੁਣ, ਜਾਂ ਹੁਣ ਪਿੰਡ ਵਾਲਾ ਸ਼ਹਿਰਾਂ ਕਿੰਨੀ ਨੂੰ ਜਾਣਾ, ਦੇਖੀ ਤੂੰ।
ਹਾਂ, ਬਸ ਸਾਰਾ ਉਧਰ ਜਾਣਾ ਦਿੱਲੀ ਸਾਈਡ ਨੂੰ।
ਦੇਖੀ। ਹੋਰ ਫੇਰ ਦਿੱਲੀ ਨਹੀਂ ਜਾਣਾ ਇਹ, ਹਨਾ? ਯਾਨੀ ਪਰਾਲੀ ਪਰੂਲੀ ਨਹੀਂ ਬਾਈ ਅੱਗ ਲੱਗੀ ਹੈ ਕਿ ਨਹੀਂ?
ਜਮਾ ਵੀ ਨਹੀਂ।
ਹਾਂ, ਹੁਣ ਇਹ ਪਟਾਕੇ ਪਟਾਕੇ ਪ੍ਰਦੂਸ਼ਣ ਹੋਣਾ।
ਕਹਿੰਦੇ ਉਹਨੇ 100 100 ਮਾ ਤੇ ਇੱਕ ਵੀ ਨਹੀਂ ਲੱਗੀ ਹੈਗੀ।
ਹਾਂ, ਇਹ ਪਟਾਕੇ ਨਾ ਪ੍ਰਦੂਸ਼ਣ ਹੋਣਾ ਹੁਣ।
ਹਾਂ।
ਇਹਦੇ ਹੁਣ ਦੇਖੀ ਜਾਂਦੇ ਵੀ ਕਿੰਨਾ ਹੁੰਦਾ ਹੈ। ਵੈਸੇ ਰਾਤ ਵਾਲੇ ਨੇ ਦੱਸਤਾ।
ਹੂੰ।
ਯਾਨੀ ਮੈਂ ਅੱਜ ਸਵੇਰੋਂ ਗਿਆ ਰੋਪੜ।
ਹੂੰ।
ਰੋਪੜ ਬਾਈ ਭੋਰਾ ਰੌਣਕ ਨਹੀਂ ਸੀ, ਛੈਲਾ ਲੈਣਾ ਤਾਂ ਮਨਾ ਲਈ ਕੱਲ।
ਅੱਛਾ।
ਪਿੰਡਾਂ ਮੈਂ ਚੱਲਦਾ ਤੇਰੇ ਸਾਹਮਣੇ ਕੰਮ ਅੱਜ।
ਹੂੰ।
ਹੈ ਕਿ ਨਹੀਂ? ਉੱਥੇ ਬੰਦੇ ਟਾਮਾਟਰ ਲਈਦਾ ਬਾਜ਼ਾਰ ਮਾ। ਕੱਲ ਮਨਾ ਲਈ ਕਹਿੰਦੇ, ਅਸੀਂ ਤਾਂ ਸਾਰੀ Diwali ਕੱਲ ਮਨਾ ਲਈ ਅਸੀਂ ਤਾਂ ਕਹਿੰਦੇ। ਮੈਂ ਕਿਹਾ ਭਾਈ ਅਸੀਂ ਚੱਲਦੇ। ਉਹ ਕਹਿੰਦੇ ਕੱਲ ਮਨਾ ਲਈ ਅਸੀਂ, ਤੁਸੀਂ ਮਨਾਉਣੀ ਆ ਅੱਜ। ਮੈਂ ਕਿਹਾ ਠੀਕ ਆ ਭਾਈ, ਅਸੀਂ ਤਾਂ ਅੱਜ ਮਨਾਉਣੀ ਆ ਹੁਣ। ਮੈਂ ਕਿਹਾ ਤਾਂ ਹੀ ਨਹੀਂ ਰੌਣਕ ਹੈਗੀ ਬਾਜ਼ਾਰ ਮਾ।
ਹੂੰ, ਸਹੀ ਗੱਲ ਆ। ਅੱਜ ਮੈਂ ਵੀ ਗਿਆ ਤਾਂ ਘੱਟੇ ਰੌਣਕ।
ਜਮਾ ਹੀ ਨਹੀਂ ਦੀ ਹੈਗੀ। ਮੋਟਰਸਾਈਕਲ ਮੈਂ ਕਿਹਾ ਉਰਲੇ ਪਾਸੇ ਖੜਾਉਣਾ ਪਊਗਾ।
ਹੂੰ, ਨਹੀਂ ਅੱਗੇ ਭੀੜ ਬਹੁਤ ਹੁੰਦੀ ਆ, ਅੱਜ ਭੀੜ ਨਹੀਂ, ਅੱਜ ਭੀੜ ਨਹੀਂ ਦੀ ਬਾਈ।
ਬਾਜ਼ਾਰ ਮਾ ਘੁੰਮਿਆ ਮੋਟਰਸਾਈਕਲ ਆਰਾਮ ਨਾਲ। ਹੈ ਨਹੀਂ ਤੀ।
ਹੂੰ।
ਫਲ ਫਰੂਟ
ਹੂੰ।
ਤੇਰੇ ਇਹ ਰੇਹੜੀਆਂ ਭਰੀਆਂ ਪਈਆਂ, ਦੁਕਾਨ ਵਾਲਿਆਂ ਨੂੰ ਤਾਂ ਮੌਜ ਆ ਵੀ 2 ਦਿਨ ਚੱਲ ਬਣ ਗਈ ਲੋਹੜੀ ਆ Diwali, ਲੋਹੜੀ ਹੋ ਗਿਆ ਹੋ ਗਿਆ।
ਹੂੰ। ਲੋਹੜੀ।
ਲੋਹੜੀ ਵੀ ਆਈ ਵਾਲੀ 2 ਮਹੀਨੇ ਸਾਈ Diwali ਦੀ ਆਏ ਤਾਂ ਫਾਇਦਾ ਹੀ ਹੋਇਆ ਦੁਕਾਨ ਵਾਲਿਆਂ ਨੂੰ ਯਾਰ।
ਤੇ ਹਾਰੇ ਬੰਦੇ।
ਕੱਲ ਮਠਿਆਈ ਪੂਰੀ ਵਿਕੀ ਹੈ, ਹੈ ਕਿ ਨਹੀਂ? ਅੱਜ ਫੇਰ ਪੂਰੀ ਵਿਕੀ ਹੈ।
ਹੂੰ। ਬਾਕੀ ਭਾਈ ਅਸੀਂ ਬੰਬ ਕੋਈ ਨਹੀਂ ਲਿਆਂਦਾ।
ਬੰਬਾ ਦੀ ਕੋਈ ਨੀ ਲੈਂਦਾ, ਸਾਡੀ ਤਾਂ ਭਾਈ ਹੈਗੀ ਇਹੀ Diwali.
ਅਸੀਂ ਵੈਸੇ ਪਿਛਲੇ ਸਾਲ ਵੀ ਅੱਜ ਆਪਾਂ ਹੀ ਕੋ ਕਰਿਆ ਤਾ ਨਾ।
ਇੱਥੇ ਹੀ ਦੇਖੀ ਜਾਂਦੇ ਖੜਕਾ ਤੜਕਾ ਜਾਂਦਾ
ਪਿਛਲੇ ਸਾਲ ਵੀ ਅਸੀਂ ਬੰਬ, ਬਾਕੀ ਆਹ ਆਪਾਂ ਪਿੱਛੇ ਥੋੜੇ ਉਹ ਲੈ ਕੇ ਆਇਆ ਤਾ, ਗਰਿੰਦਰ ਲਿਆ ਤਾ ਉਹ ਆਪਣੀਆਂ ਫੁੱਲ ਇੱਕ ਦੀਆਂ ਉਹ ਆਪਣੀਆਂ ਫੁੱਲਝੜੀਆਂ ਇੱਕ ਦੂਏ ਦੇ ਜਿਹੜੇ ਮਾਰਦੇ ਹੁੰਦੇ ਆਪਾਂ, ਕਿਆ ਹੁੰਦੇ ਉਹ ਗੜੇ ਬੰਬ।
ਇਹ ਗੁਰਿੰਦਰ ਉਹ ਵੀ, ਉਹ ਵੀ ਮੈਂ ਹੀ ਕੰਧ ਪਰ ਮਾਰ ਕੇ ਚਲਾਤੇ ਬਸ। ਆਹ ਗਠੇ ਗਠੇ ਬੰਬ ਗਠੇ,
ਬੜੇ।
ਇਹੀ ਦੇ ਭਾਈ ਨਿਆਣੇ ਕਰਕੇ ਲਿਆਉਣਾ।
ਉਹ ਸਾਲੇ ਦੋ ਚੱਲਦੇ ਆ, ਦੋ ਮਿਸ ਨਿਕਲ ਜਾਂਦੇ ਆ।
ਹਾਂ।
ਉਹਨਾਂ ਦਾ ਭੈੜ ਬਹੁਤ ਉਹਨਾਂ ਚ, ਦੋ ਮਿਸ ਦੋ ਚੱਲਣੇ।
ਹੂੰ, ਦੋਏ ਚੱਲਦੇ, ਚਾਰ ਮਿਸ ਨਿਕਲਦੇ ਆ।
ਹਾਂ, ਬਾਕੀ ਹੁਣ ਦੇਖਦੇ ਆ, ਹੁਣ ਸਵੇਰ ਨੂੰ ਗੰਨੇ ਦੀ ਤਿਆਰੀ ਕਰੀਏ ਬਾਈ।
ਹਾਂ।
ਠੀਕ ਨੀ?
ਅੱਜ ਸਵੇਰੇ Diwali ਕਿੱਥੇ ਰਿਹਾ ਤੂੰ? ਦਿਖੇ ਹੀ ਨਹੀਂ।
ਕੌਣ?
ਮੈਂ ਤਾਂ ਤਿਆਰੀ ਕਰੀ ਪਈ ਆ, ਮੇਰੇ
ਤੂੰ।
ਉਹ ਮੈਂ ਰੋਪੜ ਲਾ, ਮੇਰੀ ਗੱਲ ਸੁਣ ਲਾ।
ਝੁੱਲੇ ਨਹੀਂ ਆਉਂਦੇ।
ਹੂੰ।
ਪਰਸੋਂ ਮੈਨੂੰ ਕਹਿੰਦਾ ਸਮਾਨ, ਕਹਿੰਦਾ ਮੈਂ ਅੰਮ੍ਰਿਤਸਰ ਤੇ ਮੁੜ ਆਉਣਾ, ਕਹਿੰਦਾ ਇੱਕ ਗੈਲੇ ਤਾਂ ਗੈਲੇ ਤਾਂ ਤੂੰ ਵੀ ਕਹਿੰਦਾ ਆ ਕੇ ਕੱਲ ਆਪਣੇ ਧੋ ਦੇਣਾ ਸਮਾਨ।
ਹੂੰ।
ਮੈਨੂੰ ਕਹਿੰਦਾ ਅੱਜ ਤਾਂ
ਹੂੰ।
ਹੂੰ।
ਪਰਸੋਂ ਮੈਂ ਧੋਤਾ ਅੱਧਾ।
ਸੌਂ ਗਿਆ ਹੋਣਾ ਅੱਗੇ।
ਲੈ ਆਉਂਦਾ ਗਿਰ ਗਿਆ ਮੰਜੇ ਪਰ, ਇਹ ਨਹੀਂ ਉੱਠੇ ਲਿਆ ਫਿਰ।
ਸਾਰਾ ਹੀ ਸਮਾਨ ਮੈਨੂੰ ਧੋਣਾ ਪਿਆ। ਫਿਰ ਰੋਪੜ ਗਿਆ, ਰੋਪੜ ਤੇ ਮੈਨੂੰ 1 ਵੱਜ ਗਿਆ। 1 ਵੱਜ ਗਿਆ, ਮੈਸਾਂ ਮੂਸਾਂ ਨਲਾਈਆਂ ਫਿਰ, ਤੇ ਤੂੰ ਲਾਇਆ ਉਹਨਾਂ ਦੇ ਸਿੰਗਾਂ ਨੂੰ, ਹੈ ਕਿ ਨਹੀਂ? ਫਿਰ ਉਹਦੇ ਬਾਅਦ ਤੈਨੂੰ ਪਤਾ ਫਿਰ ਮੱਥੇ ਟਾਈਮ ਹੋ ਗਿਆ, ਇੰਨੇ 4 ਤਾਂ ਵੱਜੇ ਗਏ। ਦਿਨ ਵੀ ਛੋਟੇ ਆ।
ਦਿਨ ਛੋਟੇ ਆ ਬਾਈ, ਖੜਦਾ ਨਹੀਂ, ਦਿਨ ਨਹੀਂ ਖੜਦਾ।
ਦਿਨ ਛੋਟੇ।
ਸਵੇਰੇ ਮੈਂ ਗਿਆ, ਜਦ ਤੱਕ ਵਾਪਸ ਆਇਆ ਨੂੰ ਦਿਨ ਖਤਮ ਹੋ ਗਿਆ। ਆ ਕੇ ਬਸ ਸਿਰਫ ਆਪਾਂ ਨੇ ਆਹੀ ਦੀਵੇ ਹੀ ਕਰੇ ਆ।
ਹੋਰ ਘੰਟਾ ਬਾਬੇ ਨੇ ਖਰਾਬ ਕਰਤਾ।
ਘਰਾਂ ਮਾ ਟਾਈਮ ਲੰਘ ਜਾਂਦਾ ਏ। ਉੱਥੇ ਗੁਰਦੁਆਰੇ ਬੈਠੇ ਤੇ ਅਸੀਂ 5 ਘੰਟੇ ਬੈਠੇ ਰਹੇ ਲਾਈਨ 'ਚ।
ਅੱਧਾ ਘੰਟਾ, ਪੌਣਾ ਘੰਟਾ ਬਾਬੇ ਨਾਲ ਖੜਨਾ ਪਿਆ ਲਾਈਨ 'ਚ ਜਲੇਬੀਆਂ ਨੂੰ।
ਜਲੇਬੀਆਂ।
ਜਲੇਬੀਆਂ ਨੂੰ।
ਨਾ, ਉਹਨਾਂ ਦਾ ਬਾਈ ਦੇਖ, ਹੈਂ? ਉਹਨਾਂ ਦਾ ਕੰਮ ਵਧੀਆ ਚੱਲਦਾ, ਪਤਾ ਕਿਆ ਚੱਲਦਾ? ਉਹਨਾਂ ਦੀ ਮਠਾਈ ਇੱਕ ਨੰਬਰ ਬਾਈ।
ਨਾਲੇ
ਮੇਰੀ ਸੁਣ ਲੈ, ਅੱਜ ਖਾ ਕੇ ਦੇਖੀ, ਮੈਂ ਮੱਥਾ ਟੇਕਿਆ ਤਾਂ ਹੁਣ ਮੈਂ।
ਮਠਾਈ ਵਧੀਆ ਉਹਨਾਂ ਦੀ।
ਮਠਾਈ ਇੱਕ ਨੰਬਰ ਦੀ ਬਾਈ।
ਨਾਲੇ
ਉਦਣ ਅੱਜ ਜਿੱਦਾਂ ਆਪਾਂ ਆਹ ਲੈ ਕੇ ਆਏ ਤੇ ਟਰੈਕਟਰ ਦਾ ਕੈਲੀਮੈਂਟ ਆਹ ਲੈ ਕੇ ਆਏ ਤੇ ਉਦਣ ਆਪਾਂ ਉਹ ਕਰਿਆ ਤਾ ਲੱਡੂ ਹਨਾ, ਉੱਥੇ ਵੀ ਲੈ ਲਏ ਤੇ ਉਰੇ ਵੀ ਲਏ ਤੇ ਆ ਕੇ।
ਬਰਫੀ ਦਾ ਨਹੀਂ ਖਾਣੀ? ਬਰਫੀ ਦਾ ਡੱਬਾ ਪਿਆ ਉਰੇ।
ਦੋਹਾਂ ਦੀ ਮਠਾਈ ਦਾ ਬਹੁਤ ਬਹੁਤ ਫਰਕ ਉਹਦਾ।
ਦੇਖ ਲਾ, ਉਹਨਾਂ ਵਾਲਾ ਹੀ ਆ, ਉਹਨਾਂ ਵਾਲਾ ਹੀ ਆ। ਮੋਟਰਸਾਈਕਲ, ਸਕੂਟਰੀ ਲਿਆਇਆ।
ਇੰਨਾ ਟਾਈਮ ਪੁਰਾਣਾ ਥੋੜੀ ਹੁਣ ਖਾਣਾ, ਬਾਸੀ ਹੋ ਗਿਆ ਨਾ।
ਲੈ ਲੈ। ਉਹ ਅੱਜ ਹੈ।
ਅੱਜ ਲੈ ਕੇ ਆਇਆ।
ਡੀਸੀ ਸਕੂਟਰੀ ਲਿਆਇਆ।
ਡੀਸੀ, ਹਾਂ ਬਾਈ, ਹਾਂ, ਹਾਂ, ਲੈ।
ਹੋਰ ਉਹ ਡੱਬਾ ਲੈ ਕੇ ਆ ਗਿਆ। ਹੁਣ ਬੰਦੇ ਮਾ ਅੱਜ ਤਾਂ ਡੀਸੀ ਭਲਕੇ ਪਏ ਬੰਦੇ।
Diwali, ਉਹ Diwali ਕਰਕੇ ਹੁਣ ਫਿਰ ਚੀਜ਼ਾਂ ਬਹੁਤ ਆ ਰਹੀਆਂ।
ਖਾ ਖਾ ਕੇ ਬੜੇ। ਹੋਰ ਫਿਰ ਪੰਜ ਸੱਤ ਬੰਦੇ ਤਾਂ ਅਸੀਂ ਕੀ ਪੀਸ ਚੱਕੇ ਆ, ਡੱਬਾ ਪਿਆ ਉਰੇ।
ਬੰਦਾ ਇੱਕ ਮੈਂ ਮਿਲਿਆ, ਕਹਿੰਦਾ ਤੁਸੀਂ ਕਹਿੰਦਾ ਟਰੈਕਟਰ ਨਹੀਂ ਲੱਗੇ, ਟਰੈਕਟਰ ਲਈ ਜਾਂਦੇ ਸਾਰੇ ਜਣੇ, ਸਾਰਾ ਪਿੰਡ ਟਰੈਕਟਰ ਹੋ ਜਾਂਦਾ। ਕਹਿੰਦਾ ਇੱਕ ਵਾਰ ਰੂਟਾਵੀਟਰ ਲੱਗੇ, ਕਹਿੰਦਾ ਰੂਟਾਵੀਟਰ ਲੈਣ ਪਰ ਹੋ ਗਏ, ਕਹਿੰਦਾ ਫਿਰ। ਕਹਿੰਦਾ ਹੁਣ ਟਰਾਲੇ ਲੱਗੇ, ਟਰਾਲਿਆਂ ਪਰ ਹੋ ਗਏ। ਉਹਦੇ ਬਾਅਦ ਮੋਟਰਸਾਈਕਲ ਲੈਣ ਲੱਗੇ, ਇੱਕ, ਦੋ, ਤਿੰਨ ਮੋਟਰਸਾਈਕਲ ਆਈ ਗਏ। ਮੈਂ ਕਿਹਾ ਵੀ ਸਾਨੂੰ ਇਹ ਆਣੇ ਆ ਵੀ ਜਦ ਜਿਹੜੀ ਆਉਂਦੀ ਫਿਰ ਆਈ ਵੀ ਜਾਂਦੀ ਚੀਜ਼।
ਇਹ ਨਹੀਂ ਖੜਦੇ ਹੈਗੇ ਇੱਕ ਨੂੰ ਦੇਖ ਕੇ।
ਬਾਕੀ ਹੁਣ Diwali ਦਾ ਟਾਈਮ ਤਾਂ ਵਧੀਆ ਜਿਹੜੀ ਚੀਜ਼ ਮਿਲ ਗਈ ਹੈ ਨਾ, ਬਾਕੀ ਹੁਣ ਤਾਂ ਛੋਟੀ ਬਹੁਤ ਹੀ।
ਉਹ ਇਹਦੇ ਕਰਕੇ ਹੀ ਹੋਇਆ।
ਜਿਹੜਾ GST ਹੋਈ ਨਾ, ਬਹੁਤ ਫਰਕ ਪਿਆ।
ਇਹਦਾ ਫਰਕ ਬਹੁਤ ਬਹੁਤ ਫਰਕ ਪੈ ਗਿਆ ਇਹਦਾ। ਹੁਣ ਮੰਨ ਕੇ ਚੱਲ ਮੋਟਰਸਾਈਕਲ ਕਿੰਨਾ ਘਟ ਗਿਆ।
ਉਹ ਯਾਰ, ਮੇਰੇ ਵਾਲਾ 1,10,000 ਦਾ ਮੋਟਰਸਾਈਕਲ ਤਾਂ ਜਿਹੜਾ ਮੈਨੂੰ ਉਹ ਪਿਆ 80-87 ਹਜ਼ਾਰ ਪਿਆ।
88 ਦਾ।
ਹਾਂ, ਫਿਰ ਕਿੰਨਾ ਫਰਕ ਪੈ ਗਿਆ?
15-20 ਹਜ਼ਾਰ ਦਾ ਫਰਕ ਪਿਆ।
ਹਾਂ।
ਉਹੀ ਹੋ ਗਿਆ ਨਾ, ਟਰੈਕਟਰ ਮੈਂ ਕਹਿੰਦਾ ਲੱਖ ਦਾ ਹੀ ਪੈ ਗਿਆ, ਇਹ ਟਰੈਕਟਰ ਲੈਣਾ ਕਿਸੇ ਨੇ।
ਹਾਂ।
ਲੱਖ ਦਾ ਹੀ ਹੋ ਗਿਆ। ਫਾਇਦਾ ਤਾਂ ਹੋਇਆ।
ਫਾਇਦਾ ਹੋ ਗਿਆ ਬਾਈ।
ਫਾਇਦਾ ਹੋਇਆ।
ਲੱਖ ਲੱਖ ਟੁੱਟ ਗਿਆ, ਗੱਡੀਆਂ ਦਾ ਵੀ ਲੱਖ ਟੁੱਟ ਗਿਆ।
ਕੋਈ ਵੀ ਚੀਜ਼ ਆ ਚਾਹੇ ਯਾਰ, ਉਹਦੇ ਪਰ ਹਰੇਕ ਪਰੇ ਹੋਇਆ ਫਾਇਦਾ, ਹੈ ਕਿ ਨਹੀਂ? ਭਈਆ ਭਾਈ ਆਇਆ ਸੱਚ ਰਹੀ।
ਜਾ ਕੇ ਆਉਣਾ ਕੱਲ ਨੂੰ।
ਹਾਂ, ਹੁਣ Diwali ਗਈ ਲਾ ਕੇ, Diwali ਕਰਕੇ ਕਹੀਏ।
ਧੜਾਕ ਧੜੂਕ ਚੱਲੀ ਜਾਂਦੀ, ਦੇਖ ਲੈ।
ਲੈ ਹੋਰ, ਪੂਰਾ ਕੜਾਕਾ ਚੱਲਦਾ।
ਸਵੇਰੇ ਮੈਂ ਤਿਆਰ ਆ, ਮੇਰਾ ਤਾਂ ਗੇਮ ਸਿਆੜ ਕੱਢਣੇ।
ਲੈ ਹੁਣ ਚੱਲਣ ਲੱਗੇ ਪੂਰੇ ਗੱਗੇ, ਪਹਿਲਾਂ ਘੱਟ ਤੇ।
ਪਹਿਲਾਂ ਘੱਟ।
ਹੁਣ ਭਾਗ ਗਏ ਲੋਕ
ਮੱਥਾ ਟੇਕ ਲਿਆ ਲੋਕਾਂ ਨੇ ਹੁਣ।
ਕਰ ਦੂੰਗੇ ਧੂੰਆਂ ਹੀ ਧੂੰਆਂ।
ਅੱਜ ਤਾਂ ਮੱਥਾ ਟੇਕ ਕੇ ਆ ਕੇ ਬਾਈ ਬਾੜੀ 'ਚ ਬਹਿ ਗਏ।
ਹੋਰ।
ਬੰਬ ਅਸੀਂ ਬਾਈ ਨਾ ਪਿਛਲੇ ਸਾਲ ਚਲਾਏ ਆ, ਨਾ ਅਸੀਂ ਐਸੋਂ ਚਲਾਉਣੇ ਆ।
ਗਰਿੰਦਰ ਨੇ ਲਿਆ ਕੇ ਦਿੱਤੇ ਛੋਟੇ ਛੋਟੇ ਫੁੱਲ।
ਉਹ ਚਲਾਏ ਆ।
ਪੈਸੇ ਦੀ ਬਰਬਾਦੀ ਹੈ, 10 ਮਿੰਟ ਦੀ ਖੇਲ ਆ ਸਾਰੀ।
ਉਹ ਪੈਸੇ ਦੀ ਬਰਬਾਦੀ ਨਾਲੇ ਵਾਤਾਵਰਨ ਵੀ ਖਰਾਬ ਹੁੰਦਾ ਯਾਰ।
ਵਾਤਾਵਰਨ ਥੋੜਾ ਖਰਾਬ ਨਾ, ਹੁਣ ਤੂੰ ਮੇਰੀ ਗੱਲ ਸੁਣ।
ਤੂੰ ਐਂ ਕਰੀਂ, ਤੂੰ ਹੁਣ ਤੇ ਅੱਧੇ ਘੰਟੇ ਬਾਅਦ ਦੇਖੀਂ ਸਮੈਲ ਕਿਹੋ ਜਿਹੀ ਆਉਣੀ ਆ।
ਯਾਰ
ਉਹੀ ਤੈਨੂੰ ਦੱਸਦਾ ਮੈਂ, ਸਾਰੀ ਪ੍ਰੋਬਲਮ ਆਉਣੀ, ਦੇਖੀ ਤੂੰ ਕੱਲ ਨੂੰ।
ਅਸੀਂ ਕੱਲ ਜਦ ਉੱਥੇ ਨੂੰ ਗਏ ਆ ਅੰਮ੍ਰਿਤਸਰ ਨੂੰ, ਜੇ ਸ਼ਹਿਰ ਹੁੰਦਾ ਤਾਂ ਉੱਥੇ ਐਂ ਧੂੰਆਂ, ਸੜਕਾਂ 'ਤੇ ਧੂੰਆਂ ਦੇਖ ਲਾ।
ਆਹੋ, ਫਿਰ ਸ਼ਹਿਰਾਂ ਮੈਂ ਕੱਲ ਮਨਾ ਲਈ ਯਾਰ। ਉਹੀ ਤੈਨੂੰ ਦੱਸਦਾ ਮੈਂ।
ਕੱਲ ਰੋਪੜ ਕਿੰਨੀ ਗੜਮ ਗੜਮ ਹੋਈ ਵੀ, ਹੁਣ ਪਿੰਡਾਂ ਕਿੰਨੀ ਗੜਮ ਗੜਮ ਹੁੰਦੀ ਹੈ।
ਉਹ Diwali ਦੋ ਚ ਚੱਲ ਗਈ ਨਾ, ਇਹ 20 ਦੀ, 21 ਦੀ ਹੈ ਨਾ।
20 ਦੀ, 21 ਦੀ।
ਹਾਂ, ਅੱਜੇ ਮੌਸਮ ਦਾ ਫਰਕ ਪੈ ਗਿਆ ਤਾਂ ਸਵੇਰੋਂ ਧੁੰਦ ਜੀ ਬਣ ਗਈ ਥੋੜੀ, ਧੂੰਆਂ।
ਧੁੰਦ ਕਿਆ, ਗਰਮੈਸ਼ ਅੱਜ ਬਹੁਤ ਰਹੀ ਆ ਦਿਹਾੜੀ ਚ।
ਹੁਣ ਅੱਜ ਪਿੰਡ ਵਾਲਿਆਂ ਨੇ ਦੇਖੀ
ਬੱਦਲ ਹੋ ਗਿਆ ਤਾਂ।
ਬੱਦਲ ਦਾ ਧੂੰਆਂ ਲਈ ਇਹ। ਇਹ ਨਹੀਂ ਪੈਂਦਾ, ਇਹ ਦੂਆ ਡਰਾਵਣਾ ਬੱਦਲ ਹੈ, ਇਹ ਨਹੀਂ ਪੈਂਦਾ ਹੁਣ। ਹੁਣ ਨਹੀਂ ਪੈਂਦਾ।
ਦੂਆ ਹੈ।
ਹੁਣ ਨਹੀਂ ਪੈਂਦਾ।
ਦੱਸਿਆ ਵਾ ਥਾ ਵੀ ਕੱਲ ਨੂੰ ਬੱਦਲ ਬਾਈ ਨਿਕਲੂਗੇ ਮੋਟੇ ਮੋਟੇ ਜੇ।
ਮੀਂਹ ਨਹੀਂ ਪੈਂਦਾ ਹੁਣ।
ਇਹ ਦੱਸਿਆ ਵਾ ਕਹਿੰਦੇ ਯਾਰ ਮਾੜਾ ਮੋਟਾ 40%, 40%।
ਨਹੀਂ, ਨਹੀਂ, ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ।
ਕਿਆ ਪਤਾ ਹੁੰਦਾ ਹੈ।
ਹੁਣ ਤਾਂ ਨੁਕਸਾਨ ਵੀ ਜੇ ਪੈ ਵੀ ਗਿਆ ਤਾਂ ਵਧੀਆ, ਗਿੱਲੇ ਹੋ ਜੂਗੀ ਇਹ। ਹੋਰ ਕਿਆ ਹੁਣ।
ਜਿਹੜੇ ਨੇ ਰੌਣੀ ਕਰਤੇ ਉਹ ਕਿੱਥੇ ਜਾਊ? ਉਹ ਨਹੀਂ ਪਤਾ ਉਹਨੇ ਹੁਣ ਜੇ ਪੈ ਗਿਆ।
ਮੇਰੀ ਸੁਣ ਗੱਲ, ਇੰਨਾ ਮੀਂਹ ਪਿਆ, ਰੌਣੀ ਕਹਿੰਦੀ ਲੋੜ ਕਿਆ ਤੀ?
ਲੋੜ ਹੀ ਨਹੀਂ ਤੀ ਹੈਗੀ।
ਹੁਣ ਦੱਸ, ਜਿੰਨੇ ਰੌਣੀ ਕਰੇ ਗਲਤੀ ਉਹਦੀ ਹੈ।
ਤੂੰ ਅੱਜ ਦੇਖੀ, ਅੱਜ ਲੱਗੀ ਨੀ ਸਵੇਰ ਦੀ Diwali, ਕੱਲ ਤਾਂ ਹੀ ਨੱਠਣੀ, ਕੱਲ ਆ ਕਿਆ ਬਿਸਕਰਮਾ ਹੋ ਗਈ, ਇਹਦਾ ਮੱਥਾ ਨਹੀਂ ਟੇਕਣਾ ਹੈ।
ਕੱਲ ਨੂੰ ਸਭ ਕੱਲ ਨੂੰ ਸਭ ਕੁਝ ਸਮਾਪਤ ਹੈ, ਕੱਲ ਨੂੰ ਕੋਈ ਕੰਮ ਨਹੀਂ ਹੋਣਾ ਕੱਲ ਨੂੰ।
ਵੀ ਲਾਈਟ ਸਾਰੀ ਦਿਹਾੜੀ ਹਾਂ, ਜੇ ਲਾਈਟ ਚੱਲੀ ਗਈ ਮਿੱਤਰਾ, ਇਹ ਬੰਦ ਨਹੀਂ ਹੋਣੀ ਹੈਗੀ। ਆਹ ਸਾਰੀ ਸਵੇਰ ਦੀ ਚੱਲਦੀ, ਰਾਤ ਨੂੰ ਵੀ ਨਹੀਂ ਬੰਦ ਹੋਣੀ ਇਹ। ਇਹ ਕੱਲ ਨੂੰ ਵੀ ਨਹੀਂ ਬੰਦ ਹੋਣੀ ਫਿਰ। ਰੌਣੀਆਂ ਕਰਦੇ ਨੇ ਲੋਕਾਂ ਨੇ ਮਾਰੋ ਮਾਰ।
ਟਾਈਮ ਕਿੰਨਾ ਵੀ ਟਾਈਮ?
ਟਾਈਮ 8 ਵੱਜ ਗਏ ਹੋਣੇ ਆ।
8 ਦੇ ਗੇੜ ਚ ਖਾਣਾ।
8 ਵੱਜ ਗਏ ਹੋਣੇ ਆ। ਨਹੀਂ ਹੈਗਾ।
8 ਨਹੀਂ ਵੱਜੇ ਹਲੇ, 8 ਨੂੰ ਵੀ ਟਾਈਮ ਆ ਹਲੇ।
ਨਾ, ਨਾ, 7, 2 ਮਿੰਟ ਰਹਿ ਗਏ।
3 ਮਿੰਟ ਰਹਿ ਗਏ, ਹਾਂ, ਉਹੀ 2 ਮਿੰਟ ਰਹਿ ਗਏ ਬਸ।
ਬਾਬਾ ਦੇਖ ਲੈ, ਗੈਸ ਜੀ ਨਾਲੇ ਦੱਸਤਾ ਮੈਂ।
ਤੂੰ ਐ ਦੇਖ ਲੈ, ਆਪਾਂ ਮੱਥਾ ਛੇਤੀ ਟੇਕ ਦਿੰਦੇ, ਮੈਂ ਸੋਚਿਆ।
ਲੈ ਹੋਰ।
ਮੈਂ ਇੱਧਰ ਨੂੰ ਗਿਆ ਤਾਂ ਹੁਣ ਭੈਣ ਚੌਂਤੇ ਵੱਲ ਨੂੰ, ਇਹ ਕਹਿੰਦੇ ਹਲੇ ਤਾਂ ਅਸੀਂ ਕਹਿੰਦੇ 8:30 ਮੱਥਾ ਟੇਕਣਾ।
ਆਹੋ ਫਿਰ।
ਹਰੇਕ ਦਾ ਆਪਣਾ ਹਿਸਾਬ ਹੈ।
ਆਪਣਾ ਆਪਣਾ ਹਿਸਾਬ ਹੈ, ਆਪਾਂ ਕਹਿੰਦੇ ਕਰੀਏ ਛੇਤੀ।
ਚਾਚਾ ਰੋਟੀ ਖਾ ਕੇ ਵੀ ਆ ਗਿਆ, ਕਹਿੰਦਾ ਮੈਂ ਰੋਟੀ ਖਾਇਆ ਕਰਾਂ, ਮੱਥਾ ਟੇਕ ਕੇ ਰੋਟੀ ਖਾਇਆ ਕਰਾਂ, ਆ ਗਿਆ ਵਾਪਸ।
ਆਇਆ ਅੰਬਾਂ ਨੂੰ ਟੱਕ ਲਾਏ ਕਰਦੇ ਅੱਗੇ Diwali ਨੂੰ।
ਹਾਂ, ਐਤਕੀ
ਕੁਹਾੜੀ।
ਇਹ ਚੱਕਰ
ਇੱਕ ਨਾ ਕਹੀ ਨਾ
ਉਹ ਵਾਲਾ ਬਈ, ਹੁਣ ਅੰਬਾਂ ਮਾ ਜਾਨ, ਹਰੇਕ ਦਰਖਤ ਮਾ ਜਾਨ ਹੁੰਦੀ ਆ ਨਾ, ਉਹਨੂੰ ਸੁਣਾਉਂਦੇ ਹੁੰਦੇ ਆ ਵੀ ਤੈਨੂੰ ਮਾਰ ਦੇਣਾ ਨਹੀਂ ਅਸੀਂ। ਨਹੀਂ, ਨਹੀਂ, ਤੈਨੂੰ ਫਲ ਦੇ।
ਫਲ ਲੱਗੇ ਤੈਨੂੰ।
ਸਾਨੂੰ ਫਲ ਦੇ।
ਜੇ ਇੱਕ ਸਾਲ ਨਹੀਂ ਅੰਬੀਆਂ ਲੱਗੀਆਂ, ਵੀ Diwali ਨੂੰ ਟੱਕ ਲਾਓ ਰਾਤ ਨੂੰ, ਵੀ ਫੇਰ ਫਲ ਲੱਗੂਗਾ ਇਹਨੂੰ।
ਇੱਕ ਬੰਦਾ ਹੱਥ ਫੜੂਗਾ, ਇੱਕ ਬੰਦਾ ਮਾਰੂਗਾ। ਉਹ ਨਹੀਂ, ਨਹੀਂ, ਦਊਗਾ ਅੰਬ।
ਦਊਗਾ, ਫਲ ਲੱਗੂਗਾ।
ਨਹੀਂ, ਨਾ ਮਾਰ, ਨਾ ਮਾਰ। ਐਂ ਕਰ।
ਬਹੁਤ ਕੁਝ ਕਰਿਆ। ਉਹ ਤਾਂ ਅੰਬੇ ਨਹੀਂ ਰਹੇ। ਹੈਂ?
ਹਾਈਬ੍ਰਿਡ ਆ ਗਏ।
ਹੁਣ ਹਾਈਬ੍ਰਿਡ ਆ ਕੇ ਥੋੜੇ ਇੰਨੀ ਨੂੰ ਅੰਬੇ ਲੱਗ ਜਾਂਦੀ।
ਹੁਣ ਤਾਂ ਜਵਾਕਾਂ ਨੂੰ ਵੀ ਲੱਗ ਜਾਂਦੀਆਂ। ਇਹਨਾਂ ਨੇ ਹੁੰਦੇ ਹੇਠਾਂ ਮੂੰਹ ਭਾ ਕਰਦੇ ਹੁੰਦੇ ਆ, ਅੰਬੀ ਲੱਗੀ ਵੀ।
ਗਮਲੇ 'ਚ।
ਗਮਲਾ ਹੁੰਦਾ ਕਹਿੰਦਾ, ਮੂੰਹ ਭਾਰੇ, ਮੂੰਹ ਹੇਠਾਂ ਲੱਗਾ ਹੁੰਦਾ ਧਰਤੀ ਗੱਲ।
ਲਾਉਣੇ ਲੱਗੀ ਲਗਾਈ ਆਉਂਦੀ ਪਿੱਛੇ ਤੇ।
ਮੈਂ ਤੈਨੂੰ ਉਹੀ ਦੱਸਦਾ। ਲਿੰਬੂ ਲੱਗੇ ਲਗਾਏ ਆਉਂਦੇ।
ਇੱਕ ਮੈਂ ਲਾ ਲਿਆ ਘਰਾਂ, ਇੱਕ ਵਾਰ ਟਾਹਣਾ, ਉਹਨੂੰ ਲੱਗ ਗਈ ਅੰਬੀ, ਅੰਬੀ ਦੇ ਹੇਠਾਂ ਤਾਂ ਧਰਤੀ ਦੇ ਮੂੰਹ ਪਵੇ ਅੰਬੀ ਦਾ। ਇੰਨੀ ਜਾਨ ਨਹੀਂ ਦੇ ਉਹ ਚ। ਹਾਈਬ੍ਰਿਡਾਂ ਨੇ ਵੈਸੇ ਹਾਲੀ ਇਹੀ ਤੀ ਫੇਰੀ ਪਈ ਸਭ ਕੰਮ ਦੀ।
ਪੱਕੀ ਗੱਲ ਹੈ, ਪੱਕੀ ਗੱਲ ਹੈ।
ਜਿਹੜਾ ਦੇਖ, ਜਿਹੜਾ ਚੀਜ਼ ਓਰੀਜਨਲ ਆ, ਓਰੀਜਨਲ ਆ। ਜਿਹੜਾ ਅੰਬ ਹੁਣ ਉੱਠਦਾ 5 ਸਾਲ, 10 ਸਾਲ ਰਹਿੰਦਾ, ਉਹਨੂੰ ਅੰਬ ਫੇਰ ਲੱਗਦਾ ਜਾ ਕੇ।
ਸਾਡੇ ਅੰਬ ਹੁੰਦਾ, ਸਾਡੇ ਕੋਠੇ ਕਰਕੇ ਪਟਾਉਣਾ ਪੈ ਗਿਆ, ਕੋਠਾ ਢੱਕਤਾ ਉਹਨੇ।
ਅੱਛਾ।
ਅਸੀਂ ਪਹਿਲਾਂ ਛੱਡ ਰੱਖਿਆ ਵੀ ਚੱਲ ਜਿੰਨਾ ਚਿਰ ਚੱਲੂ, ਇੰਨਾ ਫਰਕ ਰੱਖਿਆ ਤਾ ਅੰਬ ਤੇ। ਇਹ ਜਿਹੜਾ ਕੋਠਾ ਮੋਟਰ ਵਾਲਾ, ਉਹ ਭਾਈ ਮੋਟਾ ਹੁੰਦਾ ਹੁੰਦਾ ਅੰਬ ਨਾਲ ਲੱਗ ਗਿਆ। ਫੇਰ ਵਢਾਉਣਾ ਪੈ ਗਿਆ ਉਹਦਾ। ਤੂੰ ਐਂ ਦੇਖ ਲੈ ਵੀ ਇੰਨੀ ਸਵਾਦ ਅੰਬੀ ਤੀ।
ਕਾਹਨੂੰ ਕਹਿੰਦਾ ਗੈਲੇ ਬੰਦਾ ਫੋਲ ਕੇ ਖਾਂਦਾ ਤਾ
ਕਿਤੇ ਹੀ ਰਹਿ ਗਏ ਬੂਟੇ ਜਿਹੜੇ ਅੰਬੜੇ ਆ ਪੁਰਾਣੇ।
ਹੈਂ?
ਕਿਤੇ ਹੀ ਰਹਿ ਗਏ।
ਪੁਰਾਣਾ ਯਾਰ, ਮੈਂ ਤਾਂ ਇੱਕ ਆਹੀ ਦਾ ਵੀ ਇੱਕ ਆਹ ਜਿਹੜਾ ਉਹਦਾ ਕਾਲੇ ਵਾਲਾ, ਇਹੀ ਪੁਰਾਣਾ ਲੱਗਦਾ ਮੈਨੂੰ ਤਾਂ।
ਕਾਲੇ ਵਾਲਾ। ਅੰਬੀ ਵਧੀਆ ਕਾਲੇ ਵਾਲੇ ਦੀ।
ਉਹੀ ਤਾਂ ਕਹਿੰਦੇ ਫਿਰ ਪੁਰਾਣੀ ਚੀਜ਼ ਪੁਰਾਣੀ ਹੁੰਦੀ ਆ।
ਕਾਲੇ ਨੂੰ ਕਹਿਣਾ ਤਾਂ ਕਿ ਟੱਕ ਲਾਇਆ ਟੱਕ ਲਾਇਆ।
ਸਿਆਣਾ ਸਿਆਣੀ, ਸਿਆਣਾ ਸਿਆਣੀ
ਆਪਾਂ ਇੱਥੇ ਬਹਿੰਦੇ ਲੋਕ ਕੇ ਕੂਕ ਮਾਰ ਦੂ।
ਨਾ ਪਿਛਲੀ ਵਾਰ ਤਾਂ ਬਹੁਤ ਫਲ ਪਿਛਲੀ ਵਾਰ ਬਹੁਤ ਪਿਆ ਇਹਨੂੰ।
ਅੱਧੇ ਨੂੰ ਲੱਗਦੀ ਆ। ਅੱਧੇ ਨੂੰ ਲੱਗੀਆਂ।
ਅੱਧੇ ਨੂੰ ਲੱਗੀਆਂ, ਇਹਨੂੰ ਅੱਧਾ ਹੀ ਬਹੁਤ ਆ, ਚ ਕਿਹੜੇ ਹਿਸਾਬ ਦਾ ਫਲ ਤਾਂ ਉਹਨੂੰ।
ਬਹੁਤ ਲੱਗਦੀ।
ਉਹਦਾ ਏਰੀਆ ਹੀ ਬਹੁਤ ਆ।
ਯਾਰ ਮੈਂ ਦੇਖ, ਇੱਕ ਪਾਸੇ ਤੇ ਚਾਰ ਨੂੰ ਝਾੜੀਆਂ ਤੀਆਂ, ਰਜਿੰਦਰਗੜ੍ਹ ਦੇ ਕੇ ਆਉਂਦੀ ਅੰਬੀਆਂ। ਬਾਈ ਇੱਕ ਪਾਸੇ ਤੇ ਝਾੜੀਆਂ ਐ, ਥੈਲਾ ਭਰ ਗਿਆ ਫੀਡ ਵਾਲਾ। ਆਇਓ ਝਾੜੀਆਂ ਹੇਠ ਹੇਠ ਤੇ ਹੀ, ਉੱਪਰ ਚੜ੍ਹੇ ਹੀ।
ਉਹਦਾ ਤਾਂ ਜੇ ਇੱਕ ਟਾਹਣਾ ਬਹੁਤ ਹੈ ਆਪਾਂ ਨੂੰ ਖਾਣ ਨੂੰ।
ਬਹੁਤ ਵਾਧੂ।
ਵਾਧੂ ਆ ਉਹਦੇ, ਉਹ ਵੀ ਹੇਠਾਂ ਗਿਰਦਾ। ਉੱਥੇ ਮੈਂ ਦੇਖਿਆ ਕਿਤੇ ਮਖਿਆਲੇ, ਮਖਿਆਲ ਭਾਈ ਇੰਨੀ ਅੰਬੀ ਮਿੱਠੀ ਦਿਖਦਾ।
ਅੰਬੀ ਪਰ ਲੋਕ ਵੀ ਰੱਜਦੇ ਬਾਈ ਉੱਥੇ।
ਹਾਂ। ਉਹ ਚੱਲ ਲੋਕਾਂ ਨੇ ਖਾਣੀ ਓ ਆ ਹੁਣ। ਉਹ ਤਾਂ ਹਰੇਕ ਟਾਹਣਾ ਇੱਕ ਸਾਲ ਲੱਗੀ ਹੈ, ਬਹੁਤ ਹੈ।
ਚੀਜ਼ ਤਾਂ ਖਾਣੀ ਖਾਣੀ ਹੈ। ਨਾਲੇ ਹੁਣ ਮੇਰੀ ਗੱਲ ਸੁਣ ਲੈ, ਜਿਹੜਾ ਬੰਦੇ ਨੂੰ ਅੰਬੀ ਹੈ ਵਧੀਆ। ਅੰਬੀ ਹਾਜ਼ਮਾ ਠੀਕ ਰੱਖਦੀ ਹੈ ਆਪਣਾ।
ਯਾਰ, ਹੁਣ ਜਿਹੜੇ ਆਪਣੇ ਉਰੇ ਸੀਜ਼ਨਲ ਫਰੂਟ ਹੁੰਦੇ ਆ, ਉਹ ਆਪਾਂ ਨੂੰ ਖਾਣੇ ਜ਼ਰੂਰੀ ਆ। ਹੁਣ ਆਪਾਂ ਸਾਗ ਹੁਣ ਖਾਣਾ ਜ਼ਰੂਰੀ ਆ, ਖਾਓ ਆਪਣਾ। ਹਾਂ, ਬੇਮੌਸਮਾ ਤਾਂ ਉਹ ਵੀ ਠੀਕ ਨਹੀਂ, ਬੇਮੌਸਮਾ ਤਾਂ। ਹੁਣ ਅੰਬ ਹੁਣ ਖਾਈਏ ਠੰਡ 'ਚ, ਫਾਇਦਾ ਕਿਆ ਉਹਦਾ? ਠੀਕ, ਜਿਹੜੀ ਚੀਜ਼ ਇੱਥੇ ਹੁਣ, ਜੇ ਹੁਣ ਤੂੰ ਕਹੇ ਵੀ ਜਾਮਣਾ ਹੁਣ ਖਾਣੀ ਆ ਠੰਡ 'ਚ, ਸਵਾਦ ਹੈ ਜਾਮਣਾ ਦਾ? ਜਾਮਣਾ ਉੱਤੀ ਸਵਾਦ ਹੈ।
ਜਦ ਜਾਮਣ ਦਾ ਸਵਾਦ ਆ ਬਸ।
ਹਰੇਕ ਚੀਜ਼ ਦਾ ਬਣਾਇਆ ਹੋਇਆ, ਰੱਬ ਨੇ ਸਰਕਲ ਬਣਾ ਕੇ ਭੇਜਿਆ ਹੋਇਆ। ਹਾਂ। ਠੀਕ ਨਹੀਂ? ਹਾਂ। ਹੁਣ ਤੇ ਤੂੰ ਕਹੇ ਵੀ ਠੰਡ ਮੈਂ ਜੀਰੀ ਲਾ ਲਵਾਂ, ਮੈਂ ਹੋ ਜੂਗੀ?
ਨਹੀਂ ਹੁੰਦੀ ਬਾਈ।
ਜੇ ਹੋ ਵੀ ਗਏ ਦੋ ਦਾਣੇ, ਫਾਇਦਾ ਕਿਆ ਉਹਦਾ?
ਹਾਂ।
ਇਹ ਆ ਜੇ ਚਾਚੇ ਨੇ ਸਜਾਇਆ ਪਿਆ ਭਾਈ ਲੈ।
ਇਹਦਾ ਹੁਣ ਚੱਲੂਗਾ 12 ਪਾਸੇ। ਉਹ ਮੈਂ ਫਿਰ ਭਾਈ ਐਂ ਫਿਰ ਮੇਰੀ ਗੱਲ
ਚਾਅ, ਇਹ ਉਹ ਚਾਅ ਤਾਂ ਹੁੰਦਾ, ਦੇਖ ਨਵਾਂ ਨਵਾਂ ਸ਼ੈੱਡ ਪਾਇਆ, ਚਾਅ ਚਾਅ ਪੂਰਾ ਦੇਖ ਸੀ।
ਅਸੀਂ ਅੱਧੇ ਜ਼ਿਆਦਾ ਤਾਂ ਉਰੇ ਰਹਿੰਦੇ ਵੀ ਇੱਥੇ ਵੀ ਮਾੜੀ ਜਿਹੀ ਲਾ ਦੀ ਲੜੀਆਂ, ਠੀਕ ਨਹੀਂ ਗੱਲ?
ਮੇਰੀ ਹੁਣ ਲੱਗਾ ਘਰ ਦਾ, ਘਰ ਤੱਕ ਸੌਣਾ ਹੁੰਦਾ ਜਾ ਕੇ।
ਹੋਰ।
ਸਾਰਾ ਦਿਨ ਤਾਂ ਉਰੇ ਹੁੰਦੇ ਆ।
ਨੀਂਦ ਸਾਲੀ ਉਰੇ ਆਉਂਦੀ ਐ, ਸ਼ਾਂਤੀ ਹੁੰਦੀ ਐ, ਆਰਾਮ ਨਾਲ ਪੈ ਜਾ, ਨੀਂਦ ਆ ਜਾਂਦੀ ਐ।
ਅੱਜ
ਹਵਾ ਬਹੁਤ ਕੰਮ ਦੀ ਲੱਗਦੀ ਐ।
ਉਹ ਮੈਂ ਕਹਿੰਦਾ ਦੁਪਹਿਰ ਨੂੰ ਆ ਜੀ ਉਰੇ। ਹਾਂ। ਆਹ ਜਿਹੜੇ ਤਾਂ ਟੀਨਾਂ ਵਧਾਤੀਆਂ ਚ, ਉੱਪਰ ਤੇ ਆ ਲੱਗ ਗਿਆ ਆਪਣਾ, ਹਾਂ, ਉੱਪਰ ਤੇ ਲੱਗ ਗਿਆ ਆਹ ਪੱਖਾ ਖੈਤਾਨ ਵਾਲਾ।
ਹਾਂ, ਮੇਰੇ ਤਾਂ
ਇਹਨਾਂ ਰੰਗ ਬੰਨਤਾ ਬਾਈ।
ਹੁਣ ਤੂੰ ਕਿੱਥੇ ਬਹਿੰਦਾ ਹੁਣ ਤੂੰ ਨਹੀਂ, ਹਾਂ, ਉਸ ਨਾਲ ਉੱਥੇ ਸਾਲੀ ਗਰਮੈਸ਼ ਸੀ।
ਅੰਦਰ ਨਹੀਂ ਬਹਿ ਹੁੰਦਾ ਤਾਂ ਉਹ ਚ। ਐਤਕੀ ਆਪਾਂ ਕਰ ਬਾਹਰ ਕੱਢੀਆਂ ਉਰੇ। ਬਸ। ਘੈਂਟ ਰਹੇ ਕੰਮ ਰਿਹਾ ਨਾ।
ਇਹ ਤਾਂ ਦਰਖਤ ਵਾਲੇ ਕੰਮ ਹੋ ਗਿਆ।
ਹਾਂ, ਦਰਖਤ ਵਾਲੀ ਕੰਮ ਹੋ ਗਿਆ।
ਹਵਾ ਪੈਂਦੀ।
ਕ੍ਰਾਸ ਹੁੰਦੀ ਆ ਵਾ।
ਹਵਾ ਕ੍ਰਾਸ ਹੁੰਦੀ।
ਅੱਗੇ ਆਪਾਂ ਉਹ ਅੰਦਰ ਬਹਿੰਦੇ, ਹਵਾ ਬਾਹਰ ਬਾਹਰ ਚਲੀ ਜਾਂਦੀ ਸੀ। ਹੁਣ ਹਵਾ ਹੁੰਦੀ ਕ੍ਰਾਸ। ਇੰਨਾ ਫਰਕ ਪੈ ਗਿਆ।
ਦੁਪਹਿਰੇ ਠੰਡੀ ਹਵਾ ਚੱਲਦੀ ਸੀ। ਮੈਂ ਕਹਿੰਦਾ ਮੈਂ ਤਾਂ ਨੀਂਦ ਆ ਗਈ ਉਹ ਰਾਤ ਨੂੰ, ਸਵੇਰੇ ਉੱਥੇ ਆ ਕੇ।
ਮੈਂ ਸੌਂ ਗਿਆ ਉਰੇ ਆ ਕੇ।
ਉਰੇ ਦਾ ਬਾਈ ਫਰਕ ਆ, ਆਪਾਂ ਤਾਂ ਉਰੇ ਆਈਦਾ ਸਿੱਧਾ ਉੱਠ ਕੇ ਸਵੇਰੇ। ਉਰੇ ਸਾਲਾ, ਉਰੇ ਸਾਂਦਗੀ ਵੀ ਹੈਗੀ ਆ।
ਲਾਹੌਰ।
ਇੱਧਰ ਨੂੰ ਖੇਤ ਏ ਖੇਤ ਆ ਭਾਈ, ਦਰਖਤ ਏ ਦਰਖਤ ਆ। ਇੱਕ ਤਾਂ ਅੱਖਾਂ ਨੂੰ ਸਵੇਰੇ ਹਰਿਆਲੀ ਦੇਖਣ ਮਿਲ ਜਾਂਦੀ ਆ।
ਨਾਲੇ ਫਿਰ ਜਿਹੜੇ ਇੱਧਰਲੇ ਏਰੀਏ ਨੇ ਆਪਣੇ ਮੋਟਰਸਾਈਕਲ ਲਿਆਉਣਾ, ਸਕੂਟਰੀ ਲਿਆਉਣੀ ਐ, ਕੋਈ ਨਾ ਕੋਈ ਡੱਬਾ ਆ ਜਾਂਦਾ।
ਖਾਣਾ ਪੀਣਾ ਚੱਲੀ ਜਾਂਦਾ ਹੈਗਾ।
ਉਹ ਤੂੜੀ ਬਣਦੀ ਰਹਿੰਦੀ, ਮੈਂ 4 ਦਿਨ ਬਾਅਦ ਫੂਕ ਦਿੰਦਾ, ਜਿੰਨਾ ਕੁ ਸਮਾਨ ਇਕੱਠਾ ਹੁੰਦਾ ਹੈ ਕਿ ਨਹੀਂ, ਡੱਬੇ ਉਹ ਲਿਫਾਫੇ ਉਹ।
ਚਲੋ ਭਾਈ ਹੁਣ ਆ ਲੈ, ਚੱਲ ਵੀ ਇੱਕ ਹੋਰ। ਲੈ, ਦਾੜ ਦਾੜ ਹੋਈ ਜਾਂਦੀ ਆ।
ਚੱਲੀ
ਆ ਲੈ।
ਅੱਜ ਰਾਤ ਚੱਲਦੇ ਦੂਰ ਬੰਬ, ਅੱਜ ਚੱਲਦੇ ਬੜੇ ਪਿੰਡ ਬੰਬ।
ਦਾੜ ਦਾੜ ਹੋਈ ਜਾਂਦੀ ਆ।
ਰੋਪੜ ਕਿੰਨੀ ਤਾਂ ਹੁੰਦੀ ਬਾਈ ਗੁੰਮ ਜੀ।
ਲੋ ਭਾਈ, ਬਾਕੀ ਚਲੋ ਹੁਣ ਬਾਕੀ ਅੱਜ ਦਿਨ ਚ ਬਾਈ ਵੀਡੀਓ ਹਤੇ ਬਣੀ ਨਹੀਂ।
ਹਾਂ, ਹਨੇਰਾ ਹੋ ਗਿਆ।
ਹਨੇਰਾ ਕਿਆ, ਸੱਤ ਕੰਮੇ ਲੋਟ ਨਹੀਂ ਆਇਆ।
ਫਿਰ ਕਬੀਲਦਾਰੀ ਵਾਲੀ ਗੱਲ ਆ ਗਈ।
ਕਬੀਲਦਾਰੀ ਗੱਲ ਆ ਗਈ।
ਜਾਣਾ ਪੈਂਦਾ।
ਸੌ ਪਾਸੇ ਉਹੀ ਕਬੀਲਦਾਰੀਆਂ ਪਕਾਉਣੀਆਂ ਪੈਂਦੀਆਂ ਭਾਈ। ਬਈ ਅਸੀਂ ਇੱਕ ਦੋ ਹਿੱਲੇ ਹੋਏ ਤੇ ਬਈ ਹੁਣ ਹਾਂ, ਜਿਹਨੇ ਸਾਨੂੰ ਦੇਖਦੇ ਆ ਭਾਈ, ਸਭ ਨੂੰ Diwali ਦੀਆਂ ਮੁਬਾਰਕਾਂ।
ਵਾਹ ਜੀ ਵਾਹ।
ਠੀਕ ਹੈ ਨਾ? ਹਾਂ। ਤੇ ਅੱਜ ਦੀ ਸਾਨੂੰ ਕਰੇ ਮਾਫ।
ਪੈਣੀ ਸਾਡੀ ਸਵੇਰ ਨੂੰ Diwali ਹੋਣਾ ਹੈ। ਸਾਜਰੀ ਪੈ ਜਾਣੀ ਤੁਸੀਂ। ਠੀਕ ਨੀ?
6 ਵਜੇ ਭਾਈ Diwali ਦੀਆਂ ਮੁਬਾਰਕਾਂ ਸਾਜਰੀ। ਵੈਸੇ ਮੈਂ ਅੱਜ ਆਪਾਂ ਦੇ ਦਿੱਤੀ ਮੁਬਾਰਕਾਂ Diwali ਦੀਆਂ ਵੀਡੀਓ 'ਚ।
ਠੀਕ ਹੈ।
ਚਲ ਹਾਂ, ਹੁਣ ਜਿਹੜੀ ਆਪਾਂ Diwali ਮਨਾ ਰਹੇ ਹਾਂ, ਉਹਦੀ ਮੁਬਾਰਕਾਂ ਦੇ ਦੇਣੇ ਭਾਈ।
ਵਾਹ ਜੀ ਹਾਂ।
ਚਲੋ ਭਾਈ, ਠੀਕ ਆ ਹੁਣ।
ਸੁੱਖ ਦੀ Diwali ਆਵੇ ਸਭ ਨੂੰ ਗਾਹਾਂ ਨੂੰ।